ਬੱਬਾ ਜੀ ਚਮਨ ਜੀ ਸੀ ਬੱਬਾ ਜੀ ਇਸ ਜਗ੍ਹਾ ਦਾ ਕੀ ਨਾਮ ਆ ਪਿੰਨ ਹਾਂਜੀ ਇਸ ਜਗ੍ਹਾ ਦਾ ਨਾਮ ਹੈਗਾ ਤਨਤਨ ਪਪਾ ਲਖਾਂ ਦਾ ਦਾਤਾ ਖਲਾਬਨ ਨੰਦਾਵਾਂ ਹਾਂਜੀ ਜੀ ਬੱਬਾ ਜੀ ਕਿੰਨੀ ਕੁ ਪੁਰਾਣੀ ਜਗ੍ਹਾ ਹੈ ਇਹ ਇਹ ਜਗ੍ਹਾ ਤਾਂ ਸੈਂਕੜੇ ਸਾਲ ਕੋ 500 ਸਾਲ ਤੋਂ ਜ਼ਿਆਦਾ ਹੀ ਹੋਊਗੀ ਘਟੋ ਘਟਵੇ ਬਜ਼ੁਰਗਾਂ ਤੋਂ ਸੁਣਦੇ ਆਏ ਆਂ ਤੇ ਵਾਰੀ ਸਾਰਾ ਸੀ ਜਿਵੇਂ ਕਿ ਤਿੰਨ ਦਿਨ ਬਹੁਤ ਵੱਡਾ ਮੇਲਾ ਲੱਗਦਾ ਇਸ ਮੇਲੇ ਤੇ ਬੱਬਾ ਜੀ ਕੀ ਕਹਣਾ ਸੀ ਜੀ ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਸ਼ੁਰੂਆਤ ਦੇ ਵਿੱਚ ਤੇ ਚਲੋ ਇਹਨਾਂ ਨਹੀਂ ਸੀਗਾ ਲਿਖੋ ਹੌਲੀ ਹੌਲੀ ਹੁਣ ਐਸ ਵਾਲੇ 42ਵੇਂ ਆ ਸਾਰੇ ਏਰੀਏ ਦੀ ਸਾਰੇ ਸਹਿਯੋਗੀਆਂ ਦੇ ਨਾਲ ਇਹ ਮੇਲਾ ਬਹੁਤ ਜ਼ਿਆਦਾ ਐਸ ਵਾਲੇ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਵਾ ਬਾਹਰੋਂ ਬਹੁਤ ਜ਼ਿਆਦਾ ਸਹਿਯੋਗ ਆ ਜਿੰਦਾ ਇਹ ਤਾਂ ਵੀ ਤਾਂ ਬਾਹਰੋਂ ਵੀ ਪਹੁੰਚਿਆ ਦੱਸੋ ਜੀ ਮੇਲੇ ਵਿੱਚ ਦੂਰ ਦੂਰੋਂ ਸੰਗਤਾਂ ਆਉਂਦੀਆਂ ਵਾ ਸੰਗਤਾਂ ਵਾਸਤੇ ਕੀ ਕੀ ਪ੍ਰਵਾਲੇ ਕੀਤੀ ਹਾਂ ਹਾਂਜੀ ਉਹਨਾਂ ਦੇ ਵਾਸਤੇ ਇੱਥੇ 3 ਦਿਨ ਵਾਸਤੇ ਜਿਹੜੇ ਬਾਹਰੋਂ ਟੀਮਾਂ ਹੁੰਦੀਆਂ ਉਹਨਾਂ ਦੇ ਵਾਸਤੇ ਰਹਿਣ ਦਾ ਵੀ ਹੈ ਤੇ ਖਾਣ ਪੀਣ ਦਾ ਵੀ ਸਾਰਾ ਹੀ ਉਹਨਾਂ ਦਾ ਅਰੇਂਜਮੈਂਟ ਕਿੱਥੇ ਕੀਤਾ ਆ ਇੱਥੇ ਸਕੂਲ ਦੇ ਵਿੱਚ ਗੇਮਾਂ ਚੱਲਦੀਆਂ ਪਈਆਂ ਕੱਲ ਦਾ ਤੇ ਅੱਜ ਵੀ ਹੋਣੀਆਂ ਐ ਤੇ ਕੱਲ ਨੂੰ ਦੋ ਆਰੇ ਸਿੰਗਰ ਆ ਰਹੇ ਆ ਤੇ ਇੱਕ ਸਰਵਰ ਗਰੇਵਾਲ ਸਾਹਿਬ ਆ ਤੇ ਇੱਕ ਹੋਰ ਆ ਉਹਨਾਂ ਨੇ ਪਹਿਲਾਂ ਲੱਗਣਾ ਆ ਉਸ ਤੋਂ ਬਾਅਦ ਫੇਰ ਸ਼ਾਮ ਨੂੰ ਰਾਤ ਨੂੰ ਕਵਾਡੀਆਂ ਐ ਤੇ ਤੇ ਕੱਲ ਸਵੇਰੇ 8:30 ਤੋਂ 9:00 ਵਜੇ ਦੇ ਕਰੀਬ ਕਈ ਵਾਰੀ 8:30 9:00 ਦੇ ਵਿੱਚ ਵਿੱਚ ਕਿਸੇ ਟਾਈਮ ਵੀ ਇੱਥੇ ਕੁੜੀ ਦੀ ਰਸਮ ਸ਼ੁਰੂ ਹੋ ਜਾਂਦੀ ਹੈ ਸਭ ਤੋਂ ਪਹਿਲਾਂ ਕੱਲ ਨੂੰ ਜੋ ਨੇ ਦੀ ਰਸਮ ਹੋਣੀ ਹੈ ਜਿਹੜੀ ਬਾਬਾ ਜੀ ਦੇ ਦਰਬਾਰ ਦੇ ਉੱਪਰ ਹੈ ਉਸ ਤੋਂ ਬਾਅਦ ਇੱਥੇ ਮੇਰੇ ਇੱਥੇ ਬਾਬਾ ਜੀ ਦਾ ਅੰਦਰ ਰਹਿਣ ਬਸੇਰਾ ਇੱਥੇ ਉਹਨਾਂ ਦੇ ਉਹਨਾਂ ਦੇ ਕਹਿਣ ਦੇ ਮੁਤਾਬਕ ਇੱਥੇ ਬਣਾਇਆ ਹੋਇਆ ਸੀ ਉਸ ਤੋਂ ਬਾਅਦ ਇੱਥੇ ਇਹ ਰਸਮ ਹੋਣੀ ਹੈ ਚਾਦਰ ਦੀ ਉਸ ਤੋਂ ਬਾਅਦ ਫਿਰ ਸਾਰੇ ਨਗਰ ਦੇ ਵਿੱਚ ਉਹਨਾਂ ਦੀ ਘੋੜੀ ਦੀ ਸਵਾਰੀ ਹੈ ਤੇ ਰਸਤੇ ਦੇ ਵਿੱਚ ਥਾਂ ਥਾਂ ਤੇ ਸੰਗਤਾਂ ਰੋਕ ਕੇ ਤੇ ਆਪਣਾ ਹੋ ਲੰਗਰ ਲਗਾਇਆ ਹੋਇਆ ਹੁੰਦਾ ਤੇ ਅਸ਼ੀਰਵਾਦ ਲੈਂਦੀਆਂ ਉਸ ਤੋਂ ਬਾਅਦ ਫਿਰ ਸਾਰਾ ਘੁੰਮ ਕੇ ਸਾਰੇ ਪਿੰਡ ਦੇ ਵਿੱਚ ਦੀ ਇੱਥੇ ਆ ਕੇ ਸਮਾਪਤੀ ਹੁੰਦੀ ਆ ਤੇ ਰਾਤ ਨੂੰ 8:30 ਵਜੇ ਦੇ ਕਰੀਬ 8:30 9:00 ਵਜੇ ਕਵਾਡੀਆਂ ਸ਼ੁਰੂ ਹੋ ਜਾਂਦੀਆਂ ਤੇ ਫਿਰ ਰਾਤ ਇੱਕ ਦੋ ਵਜੇ ਤੱਕ ਚੱਲਦਾ ਰਹਿੰਦਾ ਦੂਰ ਦੂਰ ਦੇ ਸੰਗਤਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦਾ ਅਸੀਂ ਤੇ ਇਹ ਮਤਲਬ ਕਹਿ ਸਕਦੇ ਵੀ ਸਾਰੀਆਂ ਸੰਗਤਾਂ ਦੂਰ ਦੂਰੋਂ ਜਿਸ ਤਰ੍ਹਾਂ ਪਹਿਲਾਂ ਸਹਾਯੋਗ ਦਿੰਦੀਆਂ ਔਰ ਆਉਂਦੀਆਂ ਆ ਆਉਣ ਤੇ ਬਾਬਾ ਜੀ ਦਾ ਅਸ਼ੀਰਵਾਦ ਰਹੇਨ ਇਹ ਖੁਸ਼ੀਆਂ ਪ੍ਰਾਪਤ ਕਰਦੀ ਕਿ ਜਿਹਦਾ ਹਰਸਲ ਅਮਰੀਕਾ ਤੋਂ ਉਹਨੇ ਇਥੇ ਸੇਵਾ ਨਿਭਾਉਣ ਨੂੰ ਆਇਆ। ਸਾਡੇ ਮਹਿਸੂਸ ਹੁੰਦਾ ਇਹ ਕਿੰਨਾ ਚਾਅ ਸੀ ਇਹਦਾ। ਜਿੰਨਾ ਕਿਸੇ ਨੂੰ ਵਿਆਹ ਦਾ ਚਾਅ ਹੁੰਦਾ ਉਹ ਸ਼ਾਇਦ ਉਦੋਂ ਵੀ ਸਾਨੂੰ 10 ਗੁਣਾ ਜ਼ਿਆਦਾ ਹੀ ਹੁੰਦਾ ਸਾਨੂੰ ਸਾਰੇ ਪਰਿਵਾਰ ਨੂੰ। ਗੱਲੇ ਪਰਿਵਾਰ ਨੂੰ ਨਹੀਂ ਸਾਰੇ ਇਲਾਕੇ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਆ। ਤੇ ਸਾਰੇ ਸਾਡੇ ਜਿੰਨੇ ਵੀ ਇਥੇ ਭੈਣ ਭਰਾ ਸਾਰੇ ਪਿੰਡ ਵਾਲੇ ਸੀ ਤੇ ਕਮੇਟੀ ਮੈਂਬਰ ਜਨਜੀ ਸਿੰਘ ਸੱਫਲ, ਸੰਜੀਵ ਕੁਮਾਰ ਜੋਸ਼ੀ, ਪ੍ਰਵੀਨ ਕੁਮਾਰ, ਰਾਜੂ ਤੇ ਆਪਣਾ सुरेंद्रਪਾਲ ਜੋਸੀ ਸਾਰੇ ਜਿੰਨੇ ਵੀ ਆ ਤੇ ਅਮਰਪਾਲ ਜੇ ਨਾਲ ਅਵਦ ਬਹੁਤ ਲੰਬੀ ਲਿਸਟ ਚ ਲਈ ਜਾਂਦੀ ਹੈ ਹਾਂਜੀ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹਨਾਂ ਦਾ ਬਹੁਤ ਜਿਆਦਾ ਵੱਡਾ ਸਹਿਯੋਗ ਆ ਇਹਨਾਂ ਦੀ ਮਿਹਨਤ ਦੇ ਨਾਲ ਹੀ ਕਿਉਂਕਿ ਅਸੀਂ ਤੇ ਆਉਨੇ ਆ 2 ਹਫ਼ਤੇ ਵਾਸਤੇ 3 ਹਫ਼ਤੇ ਵਾਸਤੇ ਆਈਦਾ ਆ ਤੇ ਆਉਂਦਿਆਂ ਨੂੰ ਇਹਨਾਂ ਨੇ ਸਾਰੀ ਤਿਆਰੀ ਕੀਤੀ ਹੋਈ ਹੁੰਦੀ ਆ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਸੋਹਣਾ ਉਹਨਾਂ ਦੇ ਪਰਾਲੇ ਦੇ ਨਾਲ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਬਹੁਤ ਸੋਹਣਾ ਚਲਦਾਇਆ ਪ੍ਰੋਗਰਾਮ ਅਮਰੀਕਾ ਕਿਹੜੀ ਖੇਚ ਹੈ ਜਿਹੜੀ ਤੈਨੂੰ ਹਰ ਵਾਰ ਮਜਬੂਰ ਕਰਦੀ ਇਧਰ ਲਿਆ ਕੇ ਇਹਨਾਂ ਨੇ ਤਾਂ ਦਿੱਤਾ ਹੋਇਆ ਸਾਰਾ ਕੁਝ ਸਵਾਸ ਵੀ ਸਾਡੇ ਐਸਲੇ ਇਹਨਾਂ ਦੇ ਨਾਂ ਦੇ ਚੱਲਦਾ ਯਾਨੀ ਕਿ ਤੁਹਾਡੀਆਂ ਤੋਂ ਬਹੁਤ ਆਸਮਈਦਾ ਪੁਰੇਆਂ ਹੀ ਆ ਬਾਬਾ ਜੀ ਦਰ ਤੋਂ ਬਹੁਤ ਜ਼ਿਆਦਾ ਸ਼ੁਰੂ ਸ਼ੁਰੂ ਤੋਂ ਹੀ ਇਹਨਾਂ ਦੀ ਸਾਰੇ ਪਰਿਵਾਰ ਤੇ ਸਾਡੇ ਸਾਰੇ ਇਲਾਕੇ ਤੇ ਇਹਨਾਂ ਦੀ ਬਹੁਤ ਕਿਰਪਾ ਰਹੀ ਹੈ ਤੇ ਪਿਛਲੇ 23 ਸਾਲ ਤੋਂ ਹ ਪਿਛਲੇ 23 ਸਾਲ ਤੋਂ ਮਤਲਬ ਕਿਰਪਾ ਪਹਿਲਾਂ ਵੀ ਸੀਗੀ ਲੇਕਿਨ ਪਿਛਲੇ 23 ਸਾਲ ਤੋਂ ਖੁੱਲ ਕੇ ਉਹਨਾਂ ਦਾ ਜਿਹੜਾ ਹੈਗਾ ਆਪਣਾ ਕਲਾਮ ਵਗੈਰਾ ਜੋ ਵੀ ਉਹ ਬੋਲਦੇ ਆ ਕਿ ਆਪਣਾ ਠੀਕ ਹੈ ਨਾ ਉਹਨਾਂ ਦੀ ਹਾਜ਼ਰੀ ਕਹਿ ਲਓ ਬਹੁਤ ਆਪਨ ਓਪਨ ਹੋ ਚੁੱਕੀ ਹੈ ਪਿਛਲੇ 23 ਸਾਲ ਤੋਂ ਠੀਕ ਹੈ ਬਹੁਤ ਬਹੁਤ ਮੁਬਾਰਕ ਆ ਜੀ ਭਾਈ ਇੱਕ ਵਾਰੀ ਬਹੁਤ